9/11, ਸਤੰਬਰ 11, 2001, ਐਸਾ ਦਿਨ ਜੋ ਅਮਰੀਕਾ ਵਿੱਚ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ, ਜਦ ਅਮਰੀਕਾ ਵਿੱਚ ਜਹਾਜ਼ਾਂ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ। ਇੱਥੇ ਕਾਫੀ ਸ਼ਹਿਰ ਦੇ ਸੰਤ ਪਤਵੰਤੇ ਸੱਜਣ ਸਾਰੇ, ਮਿਲਟਰੀ, ਏਅਰ ਫੋਰਸ ਤੋਂ ਵੀ ਸਾਰੇ ਪਹੁੰਚੇ ਹੋਏ ਸਨ ਤੇ ਅਰਦਾਸ ਕੀਤੀ ਸਰਬੱਤ ਦੇ ਭਲੇ ਦੀ।
ਉਹਨਾਂ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ ਜਿਹੜੇ ਨਿਰਦੋਸ਼ੇ ਮਾਰੇ ਗਏ ਸਨ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਅਮਰੀਕਾ ਵਿੱਚ 9/11 ਤੇ ਜਿਵੇਂ ਟਾਵਰ ਦੇ ਹਮਲੇ ਕੀਤੇ ਗਏ, ਪੈਂਟਾਗਨ ਤੇ ਕੀਤੇ ਗਏ, ਜਿਹਦੇ ਵਿੱਚ 3000 ਤੋਂ ਜ਼ਿਆਦਾ ਜਿਹੜੇ ਸਨ ਵਿਅਕਤੀ ਮਾਰੇ ਗਏ, ਉਹਨਾਂ ਦੀ ਯਾਦ ਵਿੱਚ ਸਾਰੇ ਅਮਰੀਕਾ 'ਚ 9/11 ਦਿਨ ਮਨਾਇਆ ਜਾਂਦਾ।
9/11 ਹਮਲੇ ਦੇ ਵਿੱਚ ਸ਼ਹੀਦ ਹੋਏ ਲੋਕਾਂ ਦੀ ਯਾਦ ਦੇ ਵਿੱਚ ਓਹੀਓ ਸ਼ਹਿਰ ਦੇ ਵਿੱਚ ਰਿਮੈਂਬਰਸ ਡੇ ਮਨਾਇਆ ਗਿਆ, ਜਿਸ ਦੇ ਵਿੱਚ ਅਮੈਰੀਕਨ ਕਮਿਊਨਿਟੀ ਦੇ ਨਾਲ-ਨਾਲ ਅਮੈਰੀਕਨ ਸਿੱਖ ਸੰਸਥਾ ਦੇ ਮੈਂਬਰਾਂ ਨੇ ਵੀ ਹਿੱਸਾ ਲਿਆ ਅਤੇ ਸਮੂਹ ਸ਼ਹੀਦਾਂ ਨੂੰ ਯਾਦ ਕੀਤਾ। ਅਮਰੀਕਾ ਵਿੱਚ ਹੋਏ 9/11 ਵਾਲੇ ਅੱਤਵਾਦੀ ਹਮਲੇ ਨੇ ਸਿਰਫ ਅਮਰੀਕਾ ਹੀ ਨਹੀਂ ਬਲਕਿ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ, ਜਿਸ ਵਿੱਚ 3000 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਗਈ ਸੀ। ਇਸ ਹਮਲੇ ਤੇ ਡੂੰਘਾ ਸੋਗ ਸਤੰਬਰ ਮਹੀਨੇ ਵਿੱਚ ਪੂਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ। ਇਸ ਸਾਲ ਵੀ ਅਮੈਰੀਕਨ ਸਿੱਖ ਸੰਸਥਾ ਦੇ ਵੱਲੋਂ ਓਹੀਓ ਸ਼ਹਿਰ ਦੇ ਵਿੱਚ ਰਿਮੈਂਬਰਸ ਡੇ ਮਨਾਇਆ ਗਿਆ, ਜਿੱਥੇ ਸ਼ਹੀਦ ਹੋਏ ਲੋਕਾਂ ਨੂੰ ਟ੍ਰਿਬਿਊਟ ਦਿੱਤਾ ਗਿਆ। ਇਸ ਮੌਕੇ ਸਮੀਪ ਸਿੰਘ ਹੁਣਾਂ ਦੇ ਵੱਲੋਂ ਇਸ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਗਈ।
9/11, ਸਤੰਬਰ 11, 2001, ਐਸਾ ਦਿਨ ਜੋ ਅਮਰੀਕਾ ਵਿੱਚ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ, ਜਦ ਅਮਰੀਕਾ ਵਿੱਚ ਜਹਾਜ਼ਾਂ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ, 3000 ਤੋਂ ਵੱਧ ਬੇਗੁਨਾਹ ਜਾਨਾਂ ਗਈਆਂ। ਨਾਲ ਹੀ ਫਸਟ ਰਿਸਪੌਂਡਰ ਤੇ ਹੋਰ ਵੀ ਜਿਹੜੇ ਮੈਡੀਕਲ ਜਿਹੜੇ ਉੱਥੇ ਉਸ ਵੇਲੇ ਸੇਵਾਵਾਂ ਕਰਨ ਆਏ, ਉਹਨਾਂ ਦੀ ਵੀ ਜਾਨਾਂ ਗਈਆਂ। ਉਹਨਾਂ ਨੂੰ ਹਰ ਸਾਲ ਯਾਦ ਕਰਦੇ ਹੋਏ ਅਸੀਂ ਸਿੱਖ ਕਮਿਊਨਿਟੀ ਵੱਲੋਂ ਬੀਵਰ ਕ੍ਰੀਕ ਓਹਾਇਓ ਵਿੱਚ ਹਰ ਸਾਲ ਇੱਥੇ ਸ਼ਾਮਲ ਹੁੰਦੇ ਹਾਂ। ਸਾਡੇ ਪਿੱਛੇ ਉਹ ਪਿੱਲਰ ਹਨ ਜਿਹੜੇ ਕਿ ਉੱਥੇ ਵਰਲਡ ਟ੍ਰੇਡ ਸੈਂਟਰ 'ਚ ਸਨ ਤੇ ਉਹਨਾਂ ਨਿਮਿਤ ਅੱਜ ਫਿਰ ਤੋਂ ਮੁੜ ਤੋਂ ਪੂਰੀ ਕਮਿਊਨਿਟੀ ਵੱਲੋਂ ਅਰਦਾਸ ਕੀਤੀ ਗਈ। ਇੱਥੇ ਕਾਫੀ ਸ਼ਹਿਰ ਦੇ ਸੰਤ ਪਤਵੰਤੇ ਸੱਜਣ ਸਾਰੇ, ਮਿਲਟਰੀ, ਏਅਰ ਫੋਰਸ ਤੋਂ ਵੀ ਸਾਰੇ ਪਹੁੰਚੇ ਹੋਏ ਸਨ ਤੇ ਅਰਦਾਸ ਕੀਤੀ ਸਰਬੱਤ ਦੇ ਭਲੇ ਦੀ। ਸਿੱਖੀ ਦਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਦੀ ਅਸੀਂ ਰੋਜ਼ਾਨਾ ਅਰਦਾਸ ਕਰਦੇ ਹਾਂ। ਉਹੀ ਮੈਸੇਜ, ਉਹੀ ਪ੍ਰਿੰਸੀਪਲ ਸਾਰੀ ਹਿਊਮੈਨਿਟੀ ਦੀ ਵੈਲਫੇਅਰ ਲਈ ਅਸੀਂ ਅੱਜ ਇੱਥੇ ਅਰਦਾਸ ਕੀਤੀ ਹੈ, ਤਾਂ ਜੋ ਪੂਰੀ ਦੁਨੀਆ 'ਚ ਪ੍ਰਾਰਥਨਾ ਕਰੀਏ ਸ਼ਾਂਤੀ ਬਣੀ ਰਵੇ। ਅਸੀਂ ਸਾਰੀ ਦੁਨੀਆ 'ਚ ਜਿੱਥੇ ਜਿੱਥੇ ਵੀ ਇਸ ਸਮੇਂ ਲੜਾਈਆਂ ਚੱਲ ਰਹੀਆਂ ਨੇ, ਉੱਥੇ ਸ਼ਾਂਤੀ ਆਵੇ ਤੇ ਨਾਲ ਹੀ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜਾ ਆਪਣਾ ਭਾਈਚਾਰਾ ਵੀ ਹੈ, ਬੇਨਤੀ ਵੀ ਕਰਦੇ ਹਾਂ ਵੱਧ ਤੋਂ ਵੱਧ ਸਾਡੇ ਭਾਈਚਾਰੇ ਨੂੰ। ਅਸੀਂ ਹੋਰ ਇਵੈਂਟ ਵੀ ਕਰਦੇ ਹਾਂ, ਪਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਸਾਨੂੰ ਕਈ ਸਾਲ ਹੋ ਗਏ ਨੇ ਇੱਥੇ ਆਉਂਦੇ ਹੋਏ, ਆਪਣਾ ਪੰਜਾਬੀ ਭਾਈਚਾਰਾ ਵੀ, ਸਿੱਖ ਭਾਈਚਾਰਾ ਜਾਂ ਇੰਡੀਅਨ, ਜੈਸੇ ਆਪਾਂ ਕਹੀਏ ਭਾਰਤੀ ਭਾਈਚਾਰਾ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਅੱਜ ਇੱਥੇ ਮੈਂ ਨਹੀਂ ਦੇਖਿਆ ਕੋਈ ਇੱਥੋਂ ਭਾਰਤੀ ਭਾਈਚਾਰੇ ਤੋਂ ਵੀ ਕੋਈ ਇੱਥੇ ਆਇਆ ਹੋਏਗਾ। ਸੋ ਸਾਨੂੰ ਲੋੜ ਹੈ, ਅਸੀਂ ਆਪਣੇ ਦਿਨ ਵੀ ਮਨਾਉਂਦੇ ਹਾਂ, ਪਰ ਵੱਧ ਤੋਂ ਵੱਧ ਲੋੜ ਹੈ ਸਾਨੂੰ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਨੂੰ ਕਿ ਇਹਨਾਂ ਦੇ ਇਵੈਂਟਸ ਵਿੱਚ ਵੀ, ਇਹਨਾਂ ਦਾ ਇਵੈਂਟ ਨਹੀਂ, ਇਹ ਸਿੱਖ ਅਮਰੀਕਨਸ ਦਾ, ਸਾਡੇ ਅਮਰੀਕਨਸ ਦਾ ਇਵੈਂਟ ਹੈ, ਸਾਨੂੰ ਇਹਨਾਂ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਬਲਬੀਰ ਸਿੰਘ ਸੋਢੀ ਜਿਹੜੇ ਕਿ ਪਹਿਲੇ ਵਿਕਟਿਮ ਸਨ ਹੇਟ ਕ੍ਰਾਈਮ ਦੇ, ਅਸੀਂ ਹਾਲੇ ਤੱਕ ਇਹ ਕ੍ਰਾਈਮ ਫੇਸ ਕਰ ਰਹੇ ਹਾਂ ਜਿਹੜਾ ਹੇਟ ਕ੍ਰਾਈਮਸ ਨੇ। ਸੋ ਬਹੁਤ ਜ਼ਰੂਰਤ ਹੈ ਅਸੀਂ ਇੱਥੇ ਆ ਕੇ ਸਾਰਿਆਂ ਨੂੰ ਮਿਲੀਏ। ਪੁਲਿਸ ਨੂੰ ਅੱਜ ਸਾਰਿਆਂ ਨੂੰ ਮਿਲੇ ਹਾਂ, ਮੇਅਰ ਨੂੰ ਮਿਲੇ ਹਾਂ, ਤਾਂ ਜੋ ਸਾਡੇ ਭਾਈਚਾਰੇ ਬਾਰੇ ਵੀ, ਸਿੱਖਾਂ ਬਾਰੇ ਵੀ ਸਾਰਿਆਂ ਨੂੰ ਜਾਣਕਾਰੀ ਮਿਲ ਸਕੇ।
ਇਸ ਮੌਕੇ ਸ਼ਹੀਦਾਂ ਦੀ ਯਾਦ ਦੇ ਵਿੱਚ ਅਰਦਾਸ ਬੇਨਤੀ ਕੀਤੀ ਗਈ ਅਤੇ ਅੱਧੇ ਝੰਡੇ ਵੀ ਝੁਕਾਏ ਗਏ। ਇਸ ਦੌਰਾਨ ਸਿੱਖ ਕਮਿਊਨਿਟੀ ਦੇ ਬਹੁਤ ਸਾਰੇ ਲੋਕ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਸਨ, ਜਿੱਥੇ ਉਹਨਾਂ ਨੇ ਸਾਰੀ ਭਾਰਤੀ ਕਮਿਊਨਿਟੀ ਨੂੰ ਅਜਿਹੇ ਇਵੈਂਟਸ ਦੇ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ।
ਅੱਜ ਅਸੀਂ ਡੇਟਨ ਓਹਾਇਓ ਦੇ ਵਿੱਚ ਆਏ ਹਾਂ। ਇੱਥੇ ਨਿਊਯਾਰਕ ਤੋਂ ਪਿਲਰਸ ਜਿਹੜੀਆਂ ਨਿਰਦੋਸ਼ ਜਾਨਾਂ ਗਈਆਂ ਹਨ New York world trade centre ਦੇ ਵਿੱਚ, ਉਹਨਾਂ ਦੇ ਪਿਲਰਸ ਇੱਥੇ ਮੌਜੂਦ ਹਨ ਤੇ ਸਿਟੀ ਵਾਲੇ ਲੈ ਕੇ ਆਏ ਹਨ। ਅੱਜ ਅਸੀਂ ਉਹਨਾਂ ਦੇ ਨਿਮਿਤ ਅਰਦਾਸ ਕਰਨ ਆਏ ਸੀਗੇ ਇੱਥੇ ਬੀਵਰ ਕ੍ਰੀਕ ਦੇ ਵਿੱਚ। ਉਹਨਾਂ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ ਜਿਹੜੇ ਨਿਰਦੋਸ਼ੇ ਮਾਰੇ ਗਏ ਸਨ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਤੇ ਬਹੁਤ ਸਾਰੇ ਭਾਈਚਾਰੇ ਵੀ ਇੱਥੇ ਇਕੱਠੇ ਹੋਏ ਸਨ। ਸਾਡੇ ਸਿੱਖ ਭਰਾਵਾਂ ਨੂੰ ਬੇਨਤੀ ਹੈ ਕਿ ਜ਼ਰੂਰ ਉਹ ਇੱਦਾਂ ਦੇ ਇਵੈਂਟਸ ਵਿੱਚ ਆਇਆ ਕਰਨ ਤਾਂ ਕਿ ਅਸੀਂ ਆਪਣੀ ਪਹਿਚਾਣ ਬਰਕਰਾਰ ਰੱਖ ਸਕੀਏ।
ਅੱਜ ਤੋਂ 24 ਸਾਲ ਪਹਿਲਾਂ ਅਮਰੀਕਾ ਵਿੱਚ 9/11 ਤੇ ਜਿਵੇਂ ਟਾਵਰ ਦੇ ਹਮਲੇ ਕੀਤੇ ਗਏ, ਪੈਂਟਾਗਨ ਤੇ ਕੀਤੇ ਗਏ, ਜਿਹਦੇ ਵਿੱਚ 3000 ਤੋਂ ਜ਼ਿਆਦਾ ਜਿਹੜੇ ਸਨ ਵਿਅਕਤੀ ਮਾਰੇ ਗਏ, ਉਹਨਾਂ ਦੀ ਯਾਦ ਵਿੱਚ ਸਾਰੇ ਅਮਰੀਕਾ 'ਚ 9/11 ਦਿਨ ਮਨਾਇਆ ਜਾਂਦਾ। ਜਿਹੜਾ ਇੱਥੇ ਜਿੱਥੇ ਅਸੀਂ ਖਲੋਤੇ ਹਾਂ, ਇਹ ਮੈਮੋਰੀਅਲ ਜਿਹੜੇ ਇੱਥੋਂ ਦੇ ਬੰਦੇ ਮਾਰੇ ਗਏ ਸਨ, ਉਹਨਾਂ ਦੀ ਯਾਦ 'ਚ ਬਣਿਆ ਹੋਇਆ। ਇਹ ਜਿਹੜੇ ਛੇ ਟਾਵਰ, ਇਹ ਵੀ ਉੱਥੋਂ ਅਸੀਂ ਲਿਆਂਦੇ ਗਏ ਆ। ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਅਸੀਂ ਵੀ ਇਹ ਸਾਡੇ ਜਿਹੜੇ ਸਿੱਖ ਨੇ, ਭਾਈਚਾਰੇ ਨੇ, ਦੂਜਾ ਭਾਰਤੀ ਨੇ ਜਿੰਨੇ ਵੀ ਰਹਿੰਦੇ ਆ ਅਮਰੀਕਾ 'ਚ, ਇਹਨਾਂ ਦੇ ਈਵੈਂਟ ਸ਼ਾਮਲ ਹੋਇਆ ਕਰੀਏ ਨਾ, ਜਿੰਨੇ ਸਮਾਗਮ ਹੁੰਦੇ ਆ ਸ਼ਾਮਲ ਹੋਈਏ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਇਹ ਸਾਡੀ ਪਛਾਣ ਉਹਨਾਂ ਨੂੰ ਆਵੇ ਤੇ ਨਾਲੇ ਮਿਕਸ ਹੋਈਏ, ਉਹ ਵੀ ਫਿਰ ਸਾਡੇ ਸਮਾਗਮਾਂ 'ਚ ਆਉਣ। ਇੱਦਾਂ ਦਾ ਆਪਸ ਵਿੱਚ ਆਪਸੀ ਸਾਂਝ ਵੱਧਦੀ ਆ। ਇਹ ਮੇਰੀ ਬੇਨਤੀ।
ਇਸ ਮੌਕੇ ਮੇਅਰ ਬੀਵਰ ਕ੍ਰੀਕ ਡੌਨ ਐਡਮਸ ਵੀ ਉਚੇਚੇ ਤੌਰ ਤੇ ਯਾਦਗਾਰ ਸਥਾਨ ਤੇ ਪਹੁੰਚੇ ਅਤੇ ਸਪੀਚਸ ਦੇ ਜ਼ਰੀਏ ਸ਼ਹੀਦਾਂ ਨੂੰ ਯਾਦ ਕੀਤਾ।
Yeah, today's event was held to commemorate 9/11.
September 11th, 2001, when basically our whole world changed. And this is a way that we can remember our first responders and how they ran into the bad stuff and while everybody else was running away. And just remember how our world has changed and to make sure that we keep this memory alive so that future generations will understand what happened and that hopefully this will never be repeated again.
It's been a great event here at the 9/11 Memorial in Beavercreek. We've had a huge crowd out here to do this remembrance we do annually. This would be, what, the 24th year, I think it is. And I think the crowd was good. We had the police department out here, the fire department, visitors from all over, including Springfield. We're here. Thank you, everybody, for being here. And this is something that we started back in 2010, actually, when we brought in this memorial from the World Trade Center areas. Beavercreek received this, and we first put it on display at the Popcorn Festival in 2010, where we started collecting donations in order to receive it. So what we have here today is due to efforts that have been going on since 2010. Hopefully it'll continue on in the future to keep our young kids and young people who weren't even born back when this event happened, to keep them informed so they know historically what went on back in these days.
ਇਸ ਮੌਕੇ ਮਿਲਟਰੀ ਅਤੇ ਏਅਰ ਫੋਰਸ ਦੇ ਅਫਸਰ ਵੀ ਪਹੁੰਚੇ ਹੋਏ ਸਨ ਅਤੇ ਇੱਕ ਵਾਰ ਫਿਰ ਤੋਂ ਅੱਤਵਾਦ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਗਈ। ਬਾਕੀ ਕਮਿਊਨਿਟੀਜ਼ ਦੇ ਵੀ ਬਹੁਤ ਸਾਰੇ ਲੋਕ ਇਸ ਰਿਮੈਂਬਰੈਂਸ ਡੇ ਦਾ ਹਿੱਸਾ ਬਣੇ ਅਤੇ ਇਸ ਯਾਦਗਾਰੀ ਸਥਾਨ ਤੇ ਲੱਗੇ ਇਤਿਹਾਸ ਦੇ ਪੰਨਿਆਂ ਨੂੰ ਵੀ ਪੜ੍ਹਿਆ। ਓਹੀਓ ਤੋਂ ਸਮੀਪ ਸਿੰਘ ਗੁਮਟਾਲਾ ਦੀ ਰਿਪੋਰਟ, Globalpunjabtv।